Shehnaz Gill hospital ਦੇ ਵਿੱਚ ਐਡਮਿਟ, ਵੀਡੀਓ ਆਇਆ ਸਾਹਮਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ public update TV, ਮੈਂ ਹਾਂ ਨੇਹਾ ਸ਼ਰਮਾ। ਮਸ਼ਹੂਰ ਅਦਾਕਾਰ ਤੇ ਬਿਗ ਬਾਸ ਅਠਾਰਾਂ ਦੀ ਸਾਬਕਾ ਕੰਟੈਸਟੈਂਟ sehnaaz gill ਦੀ ਅਚਾਨਕ ਹੀ ਤਬੀਅਤ ਵਿਗੜ ਗਈ ਤੇ ਅਚਾਨਕ ਤਬੀਅਤ ਵਿਗੜਨ ਤੋਂ ਬਾਅਦ ਉਸ ਨੂੰ hospital ਦੇ ਵਿੱਚ ਐਡਮਿਟ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ sehnaaz gill ਨੂੰ ਕੀ ਹੋਇਆ ਤੇ ਉਸ ਨੂੰ hospital ਦੇ ਵਿੱਚ ਐਡਮਿਟ ਕਿਉਂ ਕਰਵਾਇਆ ਗਿਆ, ਇਸ ਸੰਬੰਧੀ ਅਜੇ ਤੱਕ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ, ਪਰ ਸੂਤਰਾਂ ਤੋਂ ਪਤਾ ਲੱਗਿਆ ਕਿ sehnaaz gill ਅਜੇ ਦੇਖਭਾਲ ਤੇ ਇਲਾਜ ਦੇ ਅਧੀਨ ਹੈ। ਤੁਹਾਨੂੰ ਦੱਸ ਦਈਏ ਕਿ ਸੋਮਵਾਰ ਨੂੰ ਕਰਨਵੀਰ, ਬਿਗ ਬੋਸ ਅਠਾਰਾਂ ਦੇ ਜਿਹੜੇ ਵਿਨਰ ਰਹੇ ਸੀ, ਉਹ sehnaaz gill ਨੂੰ hospital ਦੇ ਵਿੱਚ ਮਿਲਣ ਗਏ। ਕੁਝ ਸਮਾਂ ਉਸ ਦੇ ਨਾਲ ਬਿਤਾਉਣ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ sehnaaz gill ਦੀ ਹਾਲਤ ਦੀ ਇੱਕ ਝਲਕ ਦੇਖਣ ਨੂੰ ਮਿਲੀ ਹੈ ਤੇ ਇਸ ਨਾਲ ਹੀ ਕਰਨਵੀਰ ਉਸਦੇ ਫੈਨਸ ਦੇ ਵੱਲੋਂ ਉਸਦੀ ਜਲਦੀ ਰਿਕਵਰੀ ਦੇ ਲਈ ਸ਼ੁਭਕਾਮਨਾ ਕਰਨ ਦੀ ਅਪੀਲ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ sehnaaz gill ਵੀ ਆਪਣੀ ਕਮਜ਼ੋਰ ਸਥਿਤੀ ਨੂੰ ਨਜ਼ਰਅੰਦਾਜ਼ ਕਰਦੇ ਹੋਏ ਖੁਸ਼ ਰਹਿਣ ਦੀ ਕੋਸ਼ਿਸ਼ ਜਿਹੜੀ ਹੈ ਕਰਦੀ ਹੋਈ ਨਜ਼ਰ ਆ ਰਹੀ ਹੈ। ਵੀਡੀਓ ਦੇ ਵਿੱਚ sehnaaz gill hospital ਦੇ ਬਿਸਤਰ ਦੇ ਉੱਤੇ ਆਰਾਮ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਆਪਣੀ ਕਮਜ਼ੋਰ ਸਥਿਤੀ ਨੂੰ ਨਜ਼ਰਅੰਦਾਜ਼ ਕਰਦੇ ਹੋਏ ਖੁਸ਼ ਰਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸ ਦੇ ਦੁਆਰਾ, ਤੇ ਕਰਨਵੀਰ ਵੀ ਬੜੇ ਹਲਕੇ ਲਫ਼ਜ਼ਾਂ ਦੇ ਵਿੱਚ ਤੇ ਪਿਆਰ ਭਰੇ ਲਫ਼ਜ਼ਾਂ ਦੇ ਵਿੱਚ ਉਸ ਦੇ ਨਾਲ ਮਜ਼ਾਕ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ sehnaaz gill ਨੂੰ ਲੋ ਬਲੱਡ ਪ੍ਰੈਸ਼ਰ ਦੇ ਕਾਰਨ ਜੋ ਹੈ hospital ਦੇ ਵਿੱਚ ਦਾਖਲ ਕੀਤਾ ਗਿਆ ਹੈ। ਸੂਤਰਾਂ ਦੇ ਦੁਆਰਾ ਪਤਾ ਲੱਗਾ ਕਿ ਉਸਦਾ ਲੋ ਬਲੱਡ ਪ੍ਰੈਸ਼ਰ ਦੇ ਕਾਰਨ ਉਸ ਨੂੰ ਜੋ ਹੈ hospital ਦੇ ਵਿੱਚ ਦਾਖਲ ਕਰਵਾਇਆ ਗਿਆ। ਅਜੇ ਤੱਕ ਉਸ ਦੀ ਟੀਮ ਦੇ ਵੱਲੋਂ ਇਸ ਗੱਲ ਦੀ ਕੋਈ ਵੀ ਜਾਣਕਾਰੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ। sehnaaz gill ਦੀ ਜਲਦੀ ਰਿਕਵਰੀ ਦੇ ਲਈ ਤੇ ਉਸ ਦੀ ਹਾਲਤ ਨੂੰ ਸਥਿਰ ਕਰਨ ਦੇ ਲਈ ਉਸ ਨੂੰ ਗਲੂਕੋਜ਼ ਤੇ ਰੱਖਿਆ ਗਿਆ ਹੈ ਤੇ ਉਸ ਦੇ ਫੈਨਸ ਦੇ ਦੁਆਰਾ ਵੀ ਉਸ ਦੀ ਜਲਦੀ ਠੀਕ ਹੋਣ ਦੀ ਅਪੀਲ ਕੀਤੀ ਜਾ ਰਹੀ ਹੈ। ਕਮੈਂਟਾਂ ਦੇ ਵਿੱਚ ਸ਼ੁਭਕਾਮਨਾ ਦੇ ਰਹੇ ਨੇ ਫੈਨਸ ਵੀ ਕਿ ਉਹ ਜਲਦੀ ਹੀ ਠੀਕ ਹੋਵੇ। ਫੈਨਸ ਦੇ ਵੱਲੋਂ ਉਸ ਦੀ ਜਲਦੀ ਠੀਕ ਹੋਣ ਦੀ ਉਮੀਦ ਵੀ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਤੇ ਖਬਰਾਂ ਦੇ ਲਈ ਜੁੜੇ ਰਹੋ public update ਟੀਵੀ ਦੇ ਨਾਲ। ਧੰਨਵਾਦ।